ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਤੀਹ ਨਵੰਬਰ ਹੈ। ਤੀਹ ਨਵੰਬਰ ਸਤਾਰਾਂ ਸੌ ਦਸ, ਉਨੱਤੀ ਨਵੰਬਰ ਸਤਾਰਾਂ ਸੌ ਦਸ ਦੇ ਦਿਨ ਮੁਗਲ ਫੌਜਾਂ ਨੇ ਲੋਹਗੜ੍ਹ ਕਿਲ੍ਹੇ ਨੂੰ ਘੇਰਾ ਪਾ ਲਿਆ ਸੀ। ਬਹਾਦਰ ਸ਼ਾਹ ਆਪ ਇਸ ਘੇਰੇਬੰਦੀ ਦੀ ਅਗਵਾਈ ਕਰ ਰਿਹਾ ਸੀ। ਤੀਹ ਨਵੰਬਰ ਨੂੰ ਸਾਰਾ ਜਾਇਜ਼ਾ ਲਿਆ ਗਿਆ ਅਤੇ ਮੁਗਲ ਫੌਜਾਂ ਨੇ ਘੇਰਾ ਹੋਰ ਮਜ਼ਬੂਤ ਕੀਤਾ। ਲੋਹਗੜ੍ਹ ਦੇ ਵਿੱਚ ਇਸ ਵੇਲੇ ਨਾ ਤਾਂ ਬਹੁਤੀ ਸਿੱਖ ਫੌਜ ਸੀ ਅਤੇ ਨਾ ਹੀ ਅਸਲਾ ਤੇ ਰਾਸ਼ਨ ਸੀ। ਸਿਰਫ ਤਿੰਨ ਤੋਪਾਂ ਸਨ ਅਤੇ ਚੌਥੀ ਤੋਪ ਇਮਲੀ ਦਾ ਤਣਾ ਖੋਦ ਕੇ ਬਣਾਈ ਹੋਈ ਸੀ। ਇਹਨਾਂ ਤੋਪਾਂ ਵਾਸਤੇ ਵੀ ਬਰੂਦ ਬਹੁਤ ਥੋੜਾ ਸੀ। ਸ਼ੁਰੂ ਸ਼ੁਰੂ ਦੇ ਵਿੱਚ ਸਿੱਖਾਂ ਤੇ ਸ਼ਾਹੀ ਫੌਜਾਂ ਦੇ ਵਿੱਚ ਛੋਟੀ-ਮੋਟੀ ਜੰਗ ਚੱਲਦੀ ਰਹੀ। ਜਿਹੜਾ ਸਿੱਖ ਵੀ ਕਿਲ੍ਹੇ ਦੇ ਵਿੱਚੋਂ ਬਾਹਰ ਨਿਕਲਦਾ, ਉਹ ਮੁਗਲ ਫੌਜਾਂ ਦੇ ਨਾਲ ਲੜ ਕੇ ਚੰਗੀ ਜਦੋਜਹਿਦ ਮਗਰੋਂ ਮਾਰਿਆ ਜਾਂਦਾ। ਬਹੁਤ ਸਾਰੇ ਮੁਗਲ ਫੌਜੀ ਵੀ ਮਰ ਰਹੇ ਸਨ। ਸਿੱਖਾਂ ਨੂੰ ਆਪਣੇ ਅਸਲੇ ਦਾ ਫਿਕਰ ਵੀ ਸੀ। ਸਿੱਖ ਅਸਲਾ ਥੋੜਾ ਹੋਣ ਕਰਕੇ ਇੱਕ ਇੱਕ ਕਰਕੇ ਗੋਲੇ ਸੁੱਟ ਰਹੇ ਸਨ। ਮੁਗਲ ਫੌਜਾਂ ਦੇ ਜਰਨੈਲਾਂ ਨੇ ਇਸ ਗੱਲ ਤੋਂ ਅੰਦਾਜ਼ਾ ਲਾ ਲਿਆ ਕਿ ਸਿੱਖਾਂ ਦੇ ਕੋਲ ਬਰੂਦ ਥੋੜਾ ਹੀ ਬਚਿਆ। ਗੱਲ ਉਹੀ ਹੋਈ, ਸ਼ਾਮ ਤੋਂ ਪਹਿਲਾਂ ਹੀ ਸਿੱਖਾਂ ਦਾ ਬਰੂਦ ਮੁੱਕ ਚੁੱਕਿਆ ਸੀ। ਹੁਣ ਉਹ ਮੋਰਚਿਆਂ ਦੇ ਵਿੱਚੋਂ ਨਿਕਲੇ ਅਤੇ ਉਹਨਾਂ ਨੇ ਮੁਗਲ ਫੌਜਾਂ ਤੇ ਤਲਵਾਰਾਂ ਦੇ ਨਾਲ ਹਮਲਾ ਕਰ ਦਿੱਤਾ। ਇੰਜ ਬਹੁਤ ਸਾਰੇ ਸਿੱਖ ਸ਼ਹੀਦ ਹੋ ਗਏ। ਇਸ ਵੇਲੇ ਬੰਦਾ ਸਿੰਘ ਲੋਹਗੜ੍ਹ ਕਿਲ੍ਹੇ ਤੋਂ ਉੱਪਰ ਨਾਲ ਵਾਲੀ ਪਹਾੜੀ ਤੇ ਬਣੇ ਇੱਕ ਹੋਰ ਕਿਲ੍ਹੇ ਸਤਾਰਗੜ੍ਹ ਦੇ ਵਿੱਚ ਬੈਠਾ ਸੀ। ਸ਼ਾਹੀ ਫੌਜ ਲੋਹਗੜ੍ਹ ਨੂੰ ਘੇਰੀ ਬੈਠੀ ਸੀ ਅਤੇ ਉਹ ਕਿਸੇ ਵੇਲੇ ਵੀ ਇਸ ਤੇ ਕਬਜ਼ਾ ਕਰ ਸਕਦੀ ਸੀ। ਸਿੱਖਾਂ ਨੂੰ ਹੁਣ ਅਹਿਸਾਸ ਹੋ ਚੁੱਕਿਆ ਸੀ ਕਿ ਉਹਨਾਂ ਦਾ ਭਲਾ ਕਿਲ੍ਹੇ ਦੇ ਵਿੱਚੋਂ ਨਿਕਲ ਜਾਣ ਦੇ ਵਿੱਚ ਹੈ। ਰਾਤ ਵੇਲੇ ਉਹਨਾਂ ਨੇ ਬਹੁਤ ਸਾਰਾ ਬਰੂਦ ਭਰ ਕੇ ਇਮਲੀ ਦੀ ਗੇਲੀ ਦੇ ਨਾਲ ਬਣਾਈ ਬੰਦੂਕ ਚਲਾਈ, ਜਿਸ ਦੇ ਨਾਲ ਧਰਤੀ ਕੰਬ ਗਈ। ਇਸ ਧਮਾਕੇ ਦੇ ਨਾਲ ਸਾਰੇ ਸ਼ਾਹੀ ਫੌਜੀ ਡਰ ਕੇ ਲੁੱਕ ਗਏ। ਸਿੱਖਾਂ ਨੇ ਇਸ ਦਾ ਫਾਇਦਾ ਚੁੱਕਿਆ ਅਤੇ ਕਿਲ੍ਹੇ ਦੇ ਵਿੱਚੋਂ ਨਿਕਲ ਕੇ ਪਹਾੜਾਂ ਵੱਲ ਨੂੰ ਚੱਲ ਪਏ। ਇਹਨਾਂ ਦੇ ਨਾਲ ਬੰਦਾ ਸਿੰਘ ਵੀ ਸੀ। ਇਸ ਲੜਾਈ ਦੇ ਵਿੱਚ ਪੰਦਰਾਂ ਸੌ ਸਿੱਖ ਅਤੇ ਉਹਨਾਂ ਦੇ ਦੋ ਸਰਦਾਰ ਮਾਰੇ ਗਏ। ਤੀਹ ਨਵੰਬਰ ਉੱਨੀ ਸੌ ਪਚਾਸੀ ਬਰਨਾਲਾ ਅਕਾਲੀ ਦਲ ਦੇ ਆਪਣੇ ਹੀ ਲੀਡਰ ਕਰਨੈਲ ਸਿੰਘ ਪੰਜੌਲੀ ਨੇ ਤੀਹ ਨਵੰਬਰ ਉੱਨੀ ਸੌ ਪਚਾਸੀ ਦੇ ਦਿਨ ਇੱਕ ਬਿਆਨ ਦੇ ਵਿੱਚ ਇਹ ਗੱਲ ਕਹੀ ਕਿ ਪੁਲਿਸ ਨੇ ਸਿੱਖਾਂ ਤੇ ਝੂਠੇ ਕੇਸ ਬਣਾਉਣੇ ਫੇਰ ਸ਼ੁਰੂ ਕਰ ਦਿੱਤੇ ਨੇ। ਅਜਿਹੇ ਕੇਸ ਗੁਰਦੀਪ ਸਿੰਘ ਗੋਪੀ ਚਮਕੌਰ ਸਾਹਿਬ, ਸਰਬਜੀਤ ਸਿੰਘ, ਜੋਗਿੰਦਰ ਸਿੰਘ, ਕੁਲਦੀਪ ਸਿੰਘ ਤਿੰਨੇ ਰਾਜਪੁਰਾ ਅਤੇ ਸੇਵਾ ਸਿੰਘ ਸਰਹੰਦ ਉੱਤੇ ਪਾਏ ਗਏ ਸਨ। ਤੀਹ ਨਵੰਬਰ ਉੱਨੀ ਸੌ ਛਿਆਸੀ ਦੇ ਦਿਨ ਸ਼੍ਰੋਮਣੀ ਕਮੇਟੀ ਦੀ ਸਾਲਾਨਾ ਚੋਣ ਦੇ ਵਿੱਚ ਗੁਰਚਰਨ ਸਿੰਘ ਟੌਹੜਾ ਨੇ ਚੁਹੱਤਰ ਵੋਟਾਂ ਲੈ ਕੇ ਕਾਬਲ ਸਿੰਘ ਨੂੰ ਸੋਲਾਂ ਵੋਟਾਂ ਤੇ ਹਰਾਇਆ। ਕਾਬਲ ਸਿੰਘ ਦਾ ਨਾਂ ਅਮਰ ਸਿੰਘ ਨੇ ਪੇਸ਼ ਕੀਤਾ ਸੀ ਅਤੇ ਹਰਚਰਨ ਸਿੰਘ ਹੁਡਿਆਰੇ ਨੇ ਇਸ ਦੀ ਤਾਇਦ ਕੀਤੀ ਸੀ। ਚੋਣਾਂ ਤੋਂ ਮਗਰੋਂ ਟੌਹੜਾ ਨੇ ਬਰਨਾਲੇ ਦੀ ਬਣਾਈ ਟਾਸਕ ਫੋਰਸ ਨੂੰ ਖਤਮ ਕਰਨ ਅਤੇ ਦਰਬਾਰ ਸਾਹਿਬ ਦੇ ਵਿੱਚ ਬਰਨਾਲੇ ਵੱਲੋਂ ਪੁਲਿਸ ਹਮਲੇ ਦੀ ਨਿੰਦਾ ਦੇ ਮਤੇ ਪਾਸ ਕਰਵਾਏ। ਟਾਸਕ ਫੋਰਸ ਤੋੜਨ ਮਗਰੋਂ ਜਦ ਉਹਨਾਂ ਨੂੰ ਗੁਰੂ ਨਾਨਕ ਨਿਵਾਸ ਦੇ ਵਿੱਚ ਕਬਜ਼ਾ ਕੀਤੇ ਗਏ ਕਮਰੇ ਖਾਲੀ ਕਰਨ ਵਾਸਤੇ ਕਿਹਾ ਗਿਆ ਤਾਂ ਉਹਨਾਂ ਨੇ ਨਾ ਕਰ ਦਿੱਤੀ ਅਤੇ ਕਿਹਾ ਕਿ ਜੇਕਰ ਬਰਨਾਲਾ ਕਹੇਗਾ ਤਾਂ ਅਸੀਂ ਤਾਂ ਹੀ ਨਿਕਲਾਂਗੇ। ਜਦੋਂ ਸ਼੍ਰੋਮਣੀ ਕਮੇਟੀ ਨੇ ਇਹਨਾਂ ਤਰਵੰਜਾ ਬੰਦਿਆਂ ਦੇ ਕਮਰਿਆਂ ਦੇ ਬਿਜਲੀ ਅਤੇ ਪਾਣੀ ਦੇ ਕੁਨੈਕਸ਼ਨ ਕੱਟ ਦਿੱਤੇ ਤਾਂ ਉਹ ਆਪਣੇ ਕਮਰਿਆਂ ਨੂੰ ਖਾਲੀ ਕਰਕੇ ਭੱਜ ਗਏ। ਉਧਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਦੇ ਵਿੱਚ ਆਪਣੀ ਹਾਰ ਤੋਂ ਖਿੱਝ ਕੇ ਬਰਨਾਲੇ ਨੇ ਟੌਹੜਾ, badal, ਸੁਰਜਨ ਸਿੰਘ ਠੇਕੇਦਾਰ, ਸੁੱਚਾ ਸਿੰਘ ਛੋਟੇਪੁਰ, ਸੁਖਜਿੰਦਰ ਸਿੰਘ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਦੇ ਹੇਠ ਗ੍ਰਿਫਤਾਰ ਕਰਕੇ ਦੂਰ ਦੁਰਾਡੇ ਇਲਾਕਿਆਂ ਦੇ ਵਿੱਚ ਤਕਲੀਫਾਂ ਦੇ ਲਈ ਮਸ਼ਹੂਰ ਜੇਲ੍ਹਾਂ ਦੇ ਵਿੱਚ ਭੇਜ ਦਿੱਤਾ ਸੀ। ਨਵੰਬਰ ਉੱਨੀ ਸੌ ਸਤਾਸੀ ਦੇ ਵਿੱਚ ਪੰਜਾਬ ਪੁਲਿਸ ਨੇ ਜਿਨ੍ਹਾਂ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ, ਉਹਨਾਂ ਦੇ ਵਿੱਚ ਗੁਰਤੇਜ ਸਿੰਘ ਤੇਜਾ ਪੁੱਤਰ ਸੁਖਵਿੰਦਰ ਸਿੰਘ ਗੁਮਟਾਲਾ ਅੰਮ੍ਰਿਤਸਰ ਵੀ ਸ਼ਾਮਲ ਸੀ। ਤੀਹ ਨਵੰਬਰ ਉੱਨੀ ਸੌ ਅਠਾਸੀ ਦੇ ਦਿਨ ਪੰਜਾਬ ਪੁਲਿਸ ਨੇ ਗੁਰਮੁਖ ਸਿੰਘ ਵਾਸੀ ਬੱਸੀਆਂ ਲੁਧਿਆਣਾ, ਬਘੇਲ ਸਿੰਘ ਉਰਫ ਵੇਲਾ ਪੁੱਤਰ ਸੂਰਤਾ ਸਿੰਘ ਵਾਸੀ ਪਕਣਾ ਅੰਮ੍ਰਿਤਸਰ, ਹਰਜਿੰਦਰ ਸਿੰਘ ਜਿੰਦਾ ਪੁੱਤਰ ਭਾਈ ਦਇਆ ਸਿੰਘ ਵਾਸੀ ਮਾਨੋਚਾਲ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ।
ਨਵੰਬਰ ਉੱਨੀ ਸੌ ਅਠਾਸੀ ਦੇ ਵਿੱਚ ਪੰਜਾਬ ਪੁਲਿਸ ਨੇ ਜਿਨ੍ਹਾਂ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ, ਉਹਨਾਂ ਦੇ ਵਿੱਚ ਅਮਰੀਕ ਸਿੰਘ ਉਰਫ ਸ਼ਵੇਕ ਸਿੰਘ ਪੁੱਤਰ ਦਲੀਪ ਸਿੰਘ ਸੰਤੋਖ ਰਾਏ ਗੁਰਦਾਸਪੁਰ, ਮਹਿੰਦਰ ਸਿੰਘ ਬਾਗੀ, ਸੁਖਰਾਜ ਸਿੰਘ ਰਾਜੂ ਸ਼ਾਮਲ ਨੇ। ਨਵੰਬਰ ਉੱਨੀ ਸੌ ਉਨਾਨਵੇਂ ਦੇ ਅਖੀਰਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਨੇ ਰਣਬੋਧ ਸਿੰਘ ਪੱਪੂ ਵਾਸੀ ਸਖੀਰਾ ਅੰਮ੍ਰਿਤਸਰ, ਮਨਜੀਤ ਸਿੰਘ ਲੱਧੂ, ਮਨਜੀਤ ਸਿੰਘ ਲੱਧੂ, ਸਰਵਣ ਸਿੰਘ ਕਲਸੀ ਅਤੇ ਕੁਲਦੀਪ ਸਿੰਘ ਨੂੰ ਵੱਖ-ਵੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਨਵੰਬਰ ਉੱਨੀ ਸੌ ਨੱਬੇ ਦੇ ਵਿੱਚ ਪੰਜਾਬ ਪੁਲਿਸ ਨੇ ਜਿਨ੍ਹਾਂ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ, ਪਰ ਉਹਨਾਂ ਦੇ ਸ਼ਹੀਦੀ ਦਿਨ ਪਤਾ ਨਹੀਂ ਲੱਗ ਸਕੇ, ਉਹ ਸਨ ਮੁਖਤਿਆਰ ਸਿੰਘ ਲੰਬੜ, ਵਰਿਆਮ ਸਿੰਘ ਵਾਸੀ ਬੂੜੇ ਨੰਗਲ, ਪ੍ਰੀਤਮ ਸਿੰਘ ਵਾਸੀ ਭਾਨਗੜ੍ਹ ਮੱਤੇਵਾਲ, ਪ੍ਰਤਾਪ ਸਿੰਘ ਉਰਫ ਪੱਪੂ ਵਾਸੀ ਵੜਿੰਗ, ਹਰਬੰਸ ਸਿੰਘ ਰੌਕਟ ਵਾਸੀ ਸੀੜੇ, ਬਲਵੰਤ ਸਿੰਘ ਬੈਂਕਾ ਵਾਸੀ ਪੰਡੋਰੀ ਸਿੱਧਵਾਂ, ਜਰਨੈਲ ਸਿੰਘ ਉਰਫ ਜੱਗੂ ਵਾਸੀ ਦਾਸੂਵਾਲ, ਗੁਰਦੀਪ ਸਿੰਘ ਵਕੀਲ ਵਾਸੀ ਮਨਿਹਾਲਾ ਅੰਮ੍ਰਿਤਸਰ, ਜਗਦੀਪ ਸਿੰਘ ਉਰਫ ਵਕੀਲ ਵਾਸੀ ਬਾਈਪਾਸ ਮੋਗਾ, ਸਤਨਾਮ ਸਿੰਘ ਪੁੱਤਰ ਜੱਗ ਸਿੰਘ ਵਾਸੀ ਬਾਸਰ ਕੇ ਭੈਣੀ ਅੰਮ੍ਰਿਤਸਰ, ਚੈਂਚਲ ਸਿੰਘ ਉਰਫ ਕਰਮਜੀਤ ਸਿੰਘ ਵਾਸੀ ਤਾਤਲਾ ਗੁਰਦਾਸਪੁਰ, ਹਰਨੇਕ ਸਿੰਘ ਨੇਕਾ ਵਾਸੀ ਫਤਿਹਗੜ੍ਹ ਕੈਰੋਂ ਫਿਰੋਜ਼ਪੁਰ, ਕੁਲਵਿੰਦਰ ਸਿੰਘ ਵਾਸੀ ਮੱਲੋ ਮੋੜੀ, ਸੁਰਿੰਦਰ ਸਿੰਘ ਵਾਸੀ ਮੱਲੋ ਮੋੜੀ, ਗੁਰਦੀਪ ਸਿੰਘ ਵਾਸੀ ਪੱਖੋ ਕੇ ਅੰਮ੍ਰਿਤਸਰ, ਬਘੇਲ ਸਿੰਘ ਵਾਸੀ ਪੱਖੋ ਕੇ ਅੰਮ੍ਰਿਤਸਰ, ਰਣਜੀਤ ਸਿੰਘ ਰਾਣਾ ਵਾਸੀ ਪਟਿਆਲਾ, ਰਣਜੋਤ ਸਿੰਘ ਜੋਧਾ ਵਾਸੀ ਕੰਗ ਗੁਰਦਾਸਪੁਰ, ਦਿਲਬਾਗ ਸਿੰਘ ਉਰਫ ਬਾਗਾ ਵਾਸੀ ਕੰਗ ਗੁਰਦਾਸਪੁਰ, ਸਿਕੰਦਰ ਸਿੰਘ ਵਾਸੀ ਮੱਠੂਵਾਲਾ, ਗੁਰਪਾਲ ਸਿੰਘ ਪਾੜਾ, ਬਲਬੀਰ ਸਿੰਘ ਹੁੰਦਲ, ਗੱਜਣ ਸਿੰਘ ਉਰਫ ਦਸੌਂਦਾ ਸਿੰਘ, ਨਿਸ਼ਾਨ ਸਿੰਘ ਵਾਸੀ ਪੱਧਰੀ, ਪ੍ਰਗਟ ਸਿੰਘ ਉਰਫ ਟੈਂਕ ਵਾਸੀ ਵਲਟੋਹਾ ਅਤੇ ਜਰਨੈਲ ਸਿੰਘ ਉਰਫ ਡੀਸੀ ਮਹਿੰਦਰ ਸਿੰਘ ਵਾਸੀ ਵਲਟੋਹਾ ਦੇ ਨਾਂ ਸ਼ਾਮਲ ਨੇ। ਪੰਜਾਬ ਪੁਲਿਸ ਨੇ ਤੀਹ ਨਵੰਬਰ ਉੱਨੀ ਸੌ ਬਾਨਵੇਂ ਦੇ ਦਿਨ ਕੁਲਵਿੰਦਰ ਸਿੰਘ, ਗੁਰਨਾਮ ਸਿੰਘ ਉਰਫ ਪਾਲੀ ਪੁੱਤਰ ਮਹਿੰਦਰ ਸਿੰਘ ਵਾਸੀ ਤਰਨਤਾਰਨ, ਗੁਰਪਾਲ ਸਿੰਘ ਪੁੱਤਰ ਬਾਬੂ ਸਿੰਘ ਵਾਸੀ ਮੰਗੂਵਾਲ ਜ਼ਿਲ੍ਹਾ ਸੰਗਰੂਰ, ਜਗਦੀਪ ਸਿੰਘ ਉਰਫ ਮੱਖਣ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਨੂਰਦੀਨ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਤੀਹ ਨਵੰਬਰ ਦੋ ਹਜ਼ਾਰ ਦੇ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਸਾਲਾਨਾ ਚੋਣ ਹੋਣੀ ਸੀ। ਟੌਹੜਾ ਧੜੇ ਦੇ ਕੋਲ ਚੋਣ ਜਿੱਤਣ ਵਾਸਤੇ ਕਾਫੀ ਮੈਂਬਰ ਨਹੀਂ ਸਨ। ਉਹਨਾਂ ਨੇ ਚਲਾਕੀ ਵਰਤਦਿਆਂ ਚੋਣ ਵੇਲੇ ਜਗਦੇਵ ਸਿੰਘ ਤਲਵੰਡੀ ਦਾ ਨਾਂ ਪੇਸ਼ ਕਰਨ ਦੀ ਪਲਾਨਿੰਗ ਬਣਾਈ। ਇਹ ਪਲਾਨਿੰਗ badal ਨੂੰ ਪਤਾ ਲੱਗ ਗਈ ਅਤੇ ਉਸਨੇ ਚੋਣ ਵਾਲੀ ਰਾਤ ਤਲਵੰਡੀ ਨੂੰ ਆਪਣੇ ਵੱਲੋਂ ਪ੍ਰਧਾਨਗੀ ਦਾ ਉਮੀਦਵਾਰ ਬਣਾ ਦਿੱਤਾ। ਤਲਵੰਡੀ ਨੇ ਪ੍ਰਧਾਨ ਬਣਦਿਆਂ ਹੀ ਬੀਬੀ ਜਗੀਰ kaur ਦੇ ਵਿਰੋਧੀ ਪੂਰਨ ਸਿੰਘ ਨੂੰ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਲਾ ਦਿੱਤਾ, ਪਰ ਤਲਵੰਡੀ ਬਹੁਤੀ ਦੇਰ ਅੜ ਨਾ ਸਕਿਆ ਅਤੇ ਛੇਤੀ ਹੀ ਬਾਦਲਾਂ ਦੇ ਆਖੇ ਲੱਗਣ ਲੱਗ ਪਿਆ। ਤਲਵੰਡੀ ਦੇ ਪੁੱਤਰ ਤੇ ਕਤਲ ਦਾ ਕੇਸ ਅਜੇ ਚੱਲ ਹੀ ਰਿਹਾ ਸੀ। ਤਲਵੰਡੀ ਸ਼੍ਰੋਮਣੀ ਕਮੇਟੀ ਫੰਡਾਂ ਦੇ ਵਿੱਚ badal ਪਰਿਵਾਰ ਦਾ ਦਖਲ ਚੁੱਪਚਾਪ ਬਣਦਾ ਰਿਹਾ। ਸਤਾਈ ਮਈ ਦੋ ਹਜ਼ਾਰ ਇੱਕ ਦੇ ਦਿਨ ਟੌਹੜਾ ਨੇ ਇਲਜ਼ਾਮ ਲਾਇਆ ਕਿ ਤਲਵੰਡੀ ਨੇ ਸ਼੍ਰੋਮਣੀ ਕਮੇਟੀ ਫੰਡਾਂ ਦੇ ਵਿੱਚੋਂ ਬਾਈ ਲੱਖ ਰੁਪਏ badal ਨੂੰ ਦਿੱਤੇ ਸਨ। ਤਲਵੰਡੀ ਦੀ ਪ੍ਰਧਾਨਗੀ ਸਿਰਫ ਇੱਕ ਸਾਲ ਦੀ ਰਹੀ ਸੀ। ਮਗਰੋਂ ਦੋ ਹਜ਼ਾਰ ਦੋ ਦੀਆਂ ਚੋਣਾਂ ਦੇ ਵਿੱਚ ਉਸ ਨੇ ਟੌਹੜੇ ਦੀ ਮਦਦ ਕੀਤੀ ਅਤੇ badal ਨੇ ਉਸ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ। ਤੀਹ ਨਵੰਬਰ ਦੋ ਹਜ਼ਾਰ ਤੇਰਾਂ ਭਾਈ ਗੁਰਬਖਸ਼ ਸਿੰਘ, ਜਿਸ ਨੇ ਚੌਦਾਂ ਨਵੰਬਰ ਤੋਂ ਉਮਰ ਕੈਦ ਕੱਟ ਚੁੱਕੇ ਸਿੱਖਾਂ ਦੀ ਰਿਹਾਈ ਵਾਸਤੇ ਮਰਨ ਵਰਤ ਰੱਖਿਆ ਸੀ, ਉਸ ਨੇ ਤੀਹ ਨਵੰਬਰ ਦੋ ਹਜ਼ਾਰ ਤੇਰਾਂ ਦੇ ਦਿਨ ਐਲਾਨ ਕੀਤਾ ਕਿ ਮੈਨੂੰ ਅਕਾਲ ਤਖਤ ਤੋਂ ਕੋਈ ਹੁਕਮ ਨਾ ਭੇਜਿਆ ਜਾਵੇ, ਮੈਂ ਅਰਦਾਸ ਕਰ ਚੁੱਕਾ, ਜਾਂ ਤਾਂ ਸਿੰਘ ਰਿਹਾ ਹੋਣਗੇ ਜਾਂ ਫਿਰ ਭਾਣਾ ਵਰਤੇਗਾ। ਪਰ ਚੌਵੀ ਦਸੰਬਰ ਦੀ ਰਾਤ ਨੂੰ ਮਾਨ ਸਿੰਘ ਪਿਹੋਵਾ, ਹਰਨਾਮ ਸਿੰਘ ਧੁੰਮਾ ਤੇ ਜਸਬੀਰ ਸਿੰਘ ਰੋਡੇ ਦੇ ਨਾਲ ਖੁਫੀਆ ਗੱਲਬਾਤ ਕਰਨ ਮਗਰੋਂ ਉਸ ਨੇ ਇੱਕ ਬਿਆਨ ਫੇਰ ਦਿੱਤਾ, ਜਿਸ ਦੇ ਵਿੱਚ ਉਸ ਨੇ ਕਿਹਾ ਕਿ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਗੁਰੂ ਦਾ ਹੁਕਮ ਹੈ, ਅਕਾਲ ਪੁਰਖ ਦਾ ਹੁਕਮ ਹੈ। ਬਾਅਦ ਦੇ ਵਿੱਚ ਦੇਖਿਆ ਗਿਆ ਕਿ ਉਸ ਦਾ ਬਿਆਨ ਉਸ ਦੀ ਦੋਗਲੀ ਪਾਲਿਸੀ ਦਾ ਹਿੱਸਾ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.